ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਆ। ਤੇ ਅੱਜ ਆਪਣੇ ਕੋਲ ਆਈ ਆ ਮੀਨੂ ਸਿਰਾਂ ਮੱਝ। ਬਈ ਇਹਦਾ ਹੋ ਗਿਆ ਦਿਮਾਗ ਖਰਾਬ। ਇਹਨੂੰ ਹੁਣ ਕੋਈ ਵੀ ਗੱਲ ਕਹਿਣ ਦੀ, ਕੋਈ ਸਮਝਾਉਣ ਦੀ ਹੈ ਨਾ, ਹੈ ਨਹੀਂ ਇਹ 'ਤੇ ਕੋਈ ਅਸਰ ਹੋਣਾ, ਕਿਉਂਕਿ ਇਹਦੇ ਹੈ ਨਾ ਹੁਣ ਇਹਦਾ ਪੈਸਾ ਖੂਨ ਨਹੀਂ ਮੂੰਹ ਲੱਗ ਜਾਂਦਾ, ਇਹਦੇ ਇੱਦਾਂ ਪੈਸਾ ਖੂਨ ਵਾਂਗੂ ਮੂੰਹ ਲੱਗਿਆ ਆ। ਇਹਨੇ ਜਿੱਥੇ ਦੇਖੂਗੀ ਇਹਨੇ ਵਲੋਗਿੰਗ ਹੀ ਕਰਨੀ ਹੈ, ਹੈ ਨਾ। ਸਾਰੇ ਸਮਝਾ ਸਮਝਾ ਥੱਕ ਗਏ, ਬਟ ਇਹ ਨਹੀਂ ਹਟੀ, ਹੈ ਨਾ। ਅਤੇ ਅੱਜ ਦੀ ਵੀਡੀਓ ਵੀ ਦੇਖ ਲਓ ਤੁਸੀਂ, ਉਹ 'ਚ ਵੀ ਇਹਦਾ ਆਹ ਕੁਛ ਹੀ ਆ।
ਬਾਹਰ ਖੜੀ ਆ ਪ੍ਰੀਤ ਤੇ ਭੋਲਾ। ਪ੍ਰੀਤ ਵੀ ਆ ਗਈ ਆ ਦੇਖੋ। ਨਿਆਣੇ ਸੁੱਤੇ ਪਏ ਆ। ਹਾਂ। ਰਾਤ ਨੂੰ ਲੈ ਕੇ ਆਉਣਾ ਪਿਆ ਪ੍ਰੀਤ ਭੋਲਾ ਲੈ ਕੇ ਆਏ।
ਕਿਵੇਂ ਆ ਨਾ?
ਸੱਟ ਆ?
ਬਸ ਠੀਕ ਹੋ ਜਾਣਾ, ਠੀਕ ਆ।
ਪਈ ਆ ਪੁੱਤ।
ਨਹੀਂ ਨਹੀਂ, ਪਹਿਲੇ ਤੇ ਨਹੀਂ ਪੁੱਤ।
ਨਹੀਂ ਨਹੀਂ, ਕੁਛ ਨਹੀਂ ਹੁੰਦਾ। ਦੇਖਣਾ ਨਹੀਂ, ਨਹੀਂ ਵੇਖਣਾ। ਫੜਿਆ ਫੜਿਆ ਫੜਿਆ, ਕੁਛ ਨਹੀਂ ਹੁੰਦਾ। ਰਾਈ ਨਾ ਬਸ।
ਇਹਨੇ ਛੇੜ
ਨਹੀਂ, ਹੁਣ ਮੁੰਡਾ ਹੋ ਗਿਆ ਬਿਮਾਰ, ਹੈ ਨਾ, ਉਹ ਰਾਤ ਨੂੰ ਉਹਦੇ ਕਿਤੇ ਦਰਦ ਦੁਰਦ ਹੋਇਆ। ਇਹ ਪਹਿਲਾਂ ਜਦੋਂ ਮੁੰਡਾ ਬਿਮਾਰ ਹੁੰਦਾ, ਦਰਦ ਹੁੰਦਾ, ਇਹ ਕੁਛ ਨਹੀਂ ਉਹਨੂੰ ਨਹੀਂ ਦੇਖਦੀ, ਪਹਿਲਾਂ ਕੈਮਰਾ ਚੱਕਦੀ ਆ ਵੀ ਚੱਲ ਹੁਣ ਸਟਾਰਟ ਹੋ ਜੋ, ਕਿਤੇ ਰਹਿ ਨਾ ਜਾਵੇ ਕੋਈ ਕੰਟੈਂਟ, ਹੈ ਨਾ, ਇਕੱਠਾ ਕਰਨ ਤੋਂ। ਸ਼ਰਮ ਨਹੀਂ ਆਉਂਦੀ ਇਸ ਜਨਾਨੀ ਨੂੰ, ਦੇਖਿਆ? ਫੇਰ ਕਹਿੰਦੀ ਮੈਂ ਗਲਤ ਕੀ ਕਰਦੀ। ਤੈਨੂੰ ਰਾਤ ਨੂੰ 12-1 ਵਜੇ ਉਹਦੇ ਦਰਦ ਪੈਣ ਦਿਆ, ਤੂੰ ਚੱਕ ਕੇ ਫੋਨ ਉਹਦੀ ਵੀਡੀਓ ਬਣਾਉਣ ਡਈ, ਤੈਨੂੰ ਸ਼ਰਮ ਨਹੀਂ ਆਉਂਦੀ? ਮਰ ਜਾ ਤੂੰ ਡੁੱਬ ਕੇ ਮੱਝ ਕਿਸੇ ਥਾਂ ਦੀ, ਫੇਰ ਕਹਿਣਾ ਕਹਿੰਦੇ ਮੈਨੂੰ। ਹਰਕਤਾਂ ਹੀ ਤੇਰੀਆਂ ਇੱਦਾਂ ਦੀਆਂ ਆ। ਵਲੋਗਿੰਗ ਕਰਨੀ, ਸਾਰਾ ਦਿਨ ਪਿਆ, ਮਰਜ਼ੀ ਉਦੋਂ ਵੀਡੀਓ ਬਣਾ ਲਈ। ਤੂੰ ਉਦੋਂ ਜ਼ਰੂਰੀ ਬਣਾਉਣੀ ਹੈ ਜਦੋਂ ਨਿਆਣਾ ਤੜਫਣ ਦਿਆ ਹੋਵੇ ਦਰਦ ਨਾਲ, ਤੇ ਤੂੰ ਚੱਕ ਕੇ ਵੀਡੀਓ ਬਣਾਉਣ ਲੱਗ ਜਾਂਦੀ। ਫੇਰ ਕਹਿ ਦੇਣਾ ਇਹਨੇ ਮੈਂ ਗਲਤ ਕੀ ਕਰਦੀ ਹਾਂ, ਮੈਂ ਕਿਹੜਾ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਆ।
ਦਿੰਦਾ ਨਹੀਂ ਗੋਲੀਆਂ ਪਹਿਲਾਂ ਬਦਲ ਕੇ ਪੀਣ ਵਾਲੀ। ਬੋਲਣ ਦੀ ਗੱਲ ਨਹੀਂ, ਗੱਲ ਮੈਂ ਤੈਨੂੰ ਤੇ ਦਵਾਈ ਲੈ ਲਿਆ ਕਰ। ਮੈਂ ਇਹ ਵੀ ਗੱਲ ਆਖੀ ਸੀ ਮੈਂ ਕੱਲ ਵੀ, ਮੈਂ ਕਿਹਾ ਤੇਰੇ ਮੁੜ ਕੇ ਬੋਤਲਾਂ ਲੱਗਣੀਆਂ, ਤੂੰ ਦਵਾਈ ਨਹੀਂ ਲੈਂਦਾ, ਦਵਾਈ ਬਿਨਾਂ ਆਰਾਮ ਕਾਹਦੇ ਨਾਲ ਆਵੇ? ਮੈਡਮ ਨੇ ਸਾਨੂੰ ਤੇਜ਼ਾਬ ਵਾਲੀ ਦਵਾਈ ਵੀ ਕੱਲ ਸੀਸੀ ਦਿੱਤੀ।
ਬਸ ਉਹਦੇ ਬਾਅਦ ਹੀ ਸੈੱਟ ਹੋ ਜਾਣਾ।
ਕੱਲ ਸਾਰੀ।
ਨਾ ਦਵਾਈ ਬੂਟੀ ਮਾਂ ਨੇ ਦੇਖਣੀ ਹੁੰਦੀ ਆ, ਮਾਂ ਕੈਮਰਾ ਚੱਕ ਲਵੇ ਤਾਂ ਉਹ ਥੋੜ੍ਹਾ ਹੈ, ਹੈ ਨਾ। ਦਵਾਈ ਜਿਹੜੀ ਆ ਧਿਆਨ ਨਾਲ ਮਾਂ ਨੇ ਦੇਣੀ ਹੁੰਦੀ, ਨਿਆਣੇ ਨੇ ਤਾਂ ਫਿਰ ਆਪੇ ਬਿਮਾਰ ਹੋਣਾ ਆ। ਉਹਨੂੰ ਦਵਾਈ ਨਹੀਂ ਦਿੱਤੀ, ਉਹ ਬਿਮਾਰ ਹੋ ਗਿਆ, ਫਿਰ ਉਹਦੇ ਦਰਦ ਹੋਣ ਲੱਗ ਗਿਆ, ਹੈ ਨਾ। ਉਹ ਫੇਰ ਉਹਨੂੰ ਲੈ ਕੇ ਚੱਕ ਕੇ ਲੈ ਆਏ ਹੋਸਪਿਟਲ। ਉਹ ਸ਼ਰਮ ਕਰ ਲਾ ਕੁਛ ਤੂੰ, ਦਵਾਈ ਤਾਂ ਆਪਦੇ ਨਿਆਣੇ ਨੂੰ ਧਿਆਨ ਨਾਲ ਦੇ ਦੇ। ਅੱਗ ਲੱਗੀ ਆ, ਤੂੰ 2 ਦਿਨ ਵੀਡੀਓ ਨਾ ਬਣਾਉਂਗੀ, ਤੂੰ ਮਰ ਨਹੀਂ ਚੱਲੀ, ਤੇਰੇ ਪੈਸੇ ਨਹੀਂ ਘਟਣ ਲੱਗੇ, ਤੇਰੀ ਬਥੇਰਿਆਂ ਨੇ ਹੈਲਪ ਕਰ ਦੇਣੀ ਆ।
ਤੇ ਮੈਂ, ਪ੍ਰੀਤ, ਭੋਲਾ ਤੇ ਇਹ ਅਸੀਂ ਆਏ ਹਾਂ ਹਸਪੀਟਲ, ਰਾਤ ਦੇ ਵੱਜ ਗਏ 1। ਤੇ ਬਾਕੀ ਜਿਨ੍ਹਾਂ ਨੂੰ ਕਰਨ ਦਾ ਬਟਨ ਤਾਂ ਆਉਂਦਾ ਹੀ ਹੈ ਨਾ, ਸਕਰੋਲ ਕਰ ਦਿਆ ਕਰੋ। ਤੇ ਹੁਣ ਇਹਨੂੰ ਹਸਪੀਟਲ ਲੈ ਕੇ ਆਏ ਆ, ਡਰਿਪ ਲੱਗੀ ਆ, ਸਾਹ ਪਤਾ ਨਹੀਂ ਕਾਹਤੇ ਰੁਕਦਾ ਇਹਦਾ।
ਪਾਣੀ ਵਾਲੀ ਵੱਡੀ ਬੋਤਲ ਨਹੀਂ ਲੈਂਦੇ?
ਹਾਂ, ਉਹ ਗੱਡੀ 'ਚ।
ਲਿਆਂਦੀ ਆ ਉੱਥੇ ਗੱਡੀ 'ਚ।
ਤੇ ਮੇਰੇ ਤਾਂ ਅੱਖਾਂ ਨੀਂਦ ਭਰੀ ਪਈ ਸੀਗੀ ਤੇ ਦਵਾਈ ਖਾਧੀ ਕਰਕੇ ਨਾ ਜ਼ਿਆਦਾ, ਫਿਰ ਇੱਕਦਮ ਅਸੀਂ ਭੱਜੇ, ਫੋਨ ਕੀਤਾ ਭੋਲੇ ਨੂੰ, ਰੀਤ ਤੇ ਭੋਲਾ ਉਹ ਵੀ ਆ ਗਏ ਵਿਚਾਰੇ ਰੈਡੀ ਹੋ ਕੇ। ਮੀਰਾ ਕੋਲੇ ਬੀਬੀ ਆ। ਹਾਂ, ਸਵੇਰੇ ਲੱਭਣਗੇ ਹੁਣ ਦੇਖੋ। ਉਹੀ ਕਮਰਾ ਫੇਰ ਮਿਲ ਗਿਆ ਮੈਨੂੰ ਲੱਗਦਾ। 8 ਨੰਬਰ ਕਮਰਾ ਪਹਿਲਾਂ ਮਿਲਿਆ ਸੀ, 8 ਹੁਣ ਭਾਲਦੇ।
ਗਾਇਜ਼, ਇਹ ਹੋ ਗਈ ਆ Besharm, ਹੈ ਨਾ? ਅਤੇ ਇਹਨੇ ਨਹੀਂ ਹੁਣ ਹਟਣਾ ਅਤੇ ਇਹਨੂੰ ਸਮਝਾਉਣ ਦਾ ਵੀ ਕੋਈ ਫਾਇਦਾ ਨਹੀਂ। ਇਹਨੂੰ ਇਹਦੇ ਤਰੀਕੇ ਨਾਲ ਹੀ ਕਰੋ ਨਾ, ਇਹਨੂੰ ਇਹਦੇ ਤਰੀਕੇ ਨਾਲ ਹੀ ਸਮਝਾਓ ਜਿੱਦਾਂ ਇਹ ਕਰਦੀ ਆ। ਇਹਨੂੰ ਦੇਖਣਾ ਘਟਾ ਦਿਓ, ਇਹਨੂੰ ਫੋਲੋ ਕਰਨਾ ਘਟਾ ਦਿਓ, ਇਹ ਆਪੇ ਹਟ ਜੂਗੀ, ਹੈ ਨਾ? ਜਦੋਂ ਪੈਸੇ ਥੋੜ੍ਹੇ ਘੱਟ ਆਏ ਨਾ, ਤਾਂ ਇਹਨੂੰ ਆਪੇ ਅਕਲ ਆ ਜੂ ਵੀ ਮੈਂ ਕਿੱਦਾਂ ਦੀ ਵਲੋਗਿੰਗ ਕਰਨੀ ਆ ਅਤੇ ਕਿੱਦਾਂ ਦੀ ਨਹੀਂ ਕਰਨੀ। ਇਹਨੂੰ ਕੰਟੈਂਟ ਚੇਂਜ ਕਰਨ ਨੂੰ ਕਹਿੰਦੇ, ਉਹ ਨਹੀਂ ਕਰਦੀ।
ਨਹੀਂ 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 ਨਹੀਂ, ਮੈਂ ਨਹੀਂ ਬਹੁਤ ਕਰਦਾ।
ਐਂ ਪੈ ਜਾਵਾਂਗੇ।
ਢੋਲ ਆਈ ਆ, ਮੈਂ ਕੰਬਲ ਖਿੱਚੀ ਜਾਂਦੀ ਆ।
ਰੂਮ ਦੂਜੇ ਪਤਾ ਨਹੀਂ ਖੁੱਲੇ ਆ ਕਿ ਨਹੀਂ, ਮੈਂ ਕਿਹਾ ਲੱਗ ਗਈ।
ਗਾਇਸ, ਇਹਦੇ ਪ੍ਰਗਟ ਨੇ ਸਾਡੇ ਸਾਹ ਸੁਕਾਤੇ ਸੀਗੇ, ਬਹੁਤ ਰੋਇਆ ਘਰੇ। ਤੇ ਵਲੌਗ ਦੀ ਪਈ ਆ ਭਰਾਵਾ, ਤੂੰ ਵੀ ਲੱਗ ਜਾ ਮੈਨੂੰ ਰੋਸਟ ਕਰਨ।
ਜਿਹੜਾ ਹੁਣ ਸਕਦਾ।
ਇਹ ਅੱਡ ਮੈਨੂੰ ਰੋਸਟ ਕਰਦਾ, ਅੱਗੇ ਥੋੜੇ ਰੋਸਟ ਕਰਨ ਵਾਲੇ ਮੈਨੂੰ।
ਇਹ ਵੀ ਰੋਸਟ ਕਰਨ ਲੱਗ ਗਏ।
ਹਾਂ।
ਨਾ ਪੁੱਤ, ਤੇਰੀ ਮੰਮੀ ਤਾਂ ਵਲੋਗਰ ਆ, ਉਹਨੇ ਤਾਂ ਕੈਮਰਾ ਚੱਕਣਾ ਹੀ ਹੈ। ਸ਼ਰਮ ਕਰ ਮੈਨੂੰ। ਆ ਤੇਰੇ ਮੁੰਡੇ ਨੇ ਹੀ ਕਹਿ ਤਾ ਵੀ ਤੈਨੂੰ ਵਲੋਗਿੰਗ ਦੀ ਪਈ ਆ, ਹੈ ਨਾ? ਨਿਆਣਾ ਤੜਫਣ ਦਿਆ ਹਜੇ, ਸ਼ਰਮ ਕਰ। ਹਜੇ ਕਹਿੰਦੀ ਮੈਂ ਕੀ ਕਰਦੀ ਹਾਂ, ਮੈਂ ਗਲਤ ਕੀ ਕਰਦੀ ਹਾਂ। ਦੇਖ ਲੈ ਤੂੰ ਕੀ ਕਰਦੀ ਆ, ਤੇਰੇ ਨਿਆਣੇ ਤੇਰੇ ਮੂੰਹ 'ਤੇ ਕਹਿਣ ਦਿਆ ਆ। ਰੋਸਟ ਕਰਦੀ ਤੂੰ, ਰੋਸਟ ਆਪਦੀਆਂ ਕਰਤੂਤਾਂ ਤੋਂ ਹੁੰਨੀ। ਤੂੰ ਆਪਦੀਆਂ ਕਰਤੂਤਾਂ ਦੇਖ ਲਾ, ਆਪਦੇ ਲੱਛਣ ਸੁਧਾਰ ਲਾ, ਹੈ ਨਾ? ਜੇ ਤੂੰ ਆਪਦੇ ਲੱਛਣ ਸੁਧਾਰੂੰਗੀ, ਤੂੰ ਆਪੇ ਨਾ ਰੋਸਟ ਹੋਊਂਗੀ।
ਹੈਂ?
ਤੁਸੀਂ ਤਾਂ ਨਹੀਂ ਤੁਰੀ ਫਿਰਦੀ।
ਕਿੱਧਰ ਗਈ?
ਦੂਜੇ ਦਾ ਵਜੇ ਨਹੀਂ ਬਣਾਉਣਾ।
ਗਾਇਸ ਵੀਰੇ, ਜਿਹੜੇ ਸਾਨੂੰ ਕਹਿੰਦੇ ਨਾ ਰੋਸਟਰ ਵੀ ਮੁੰਡਾ ਦਾਖਲ ਆ, ਦੰਦ ਕੱਢੀ ਜਾਂਦੇ ਆ, ਬਾਈ ਅਸੀਂ ਆਪਦੇ ਜਵਾਕ ਨੂੰ ਹਸਾਉਂਦੇ ਆ ਤਾਂ ਕਿ ਉਹ ਆਪਣੀ ਤਕਲੀਫ ਭੁੱਲ ਜੇ, ਠੀਕ ਆ? ਤੇ ਹਰ ਸਿਚੁਏਸ਼ਨ 'ਚ ਬੰਦੇ ਨੂੰ ਖੁਸ਼ ਰਹਿਣਾ ਚਾਹੀਦਾ, ਇਸ ਕਰਕੇ ਹੁਣ ਠੀਕ ਆ ਪੁੱਤ? ਓਕੇ, ਹੱਸ ਕੇ ਵਿਖਾ ਦੇ।
ਹੱਸ ਕੇ ਵਿਖਾ।
ਨਹੀਂ, ਫੇਰ ਤੈਨੂੰ ਜਦੋਂ ਰੋਸਟਰ ਸਮਝਾਉਂਦੇ ਆ, ਫੇਰ ਤੂੰ ਉਦੋਂ ਵੀ ਖੁਸ਼ ਹੀ ਰਿਹਾ ਕਰ। ਉਦੋਂ ਕਾਹਦੇ ਤੇਰੇ ਅੱਗ ਲੱਗਦੀ ਪੂਛ ਨੂੰ, ਹੈ ਨਾ? ਫੇਰ ਤੂੰ ਰਿਪਲਾਈ ਕਰਨ ਆ ਜਾਂਦੀ, ਕਦੇ ਰਿੰਪਲ ਨੂੰ ਰਿਪਲਾਈ ਕਰਤਾ, ਕਦੇ ਕਿਸੇ ਨੂੰ। ਹੈਂ, ਤੂੰ ਤੇ ਚੇਤਾ ਤੈਨੂੰ ਮੈਨੂੰ ਵੀ ਲਾਈਵ 'ਚ ਰਿਪਲਾਈ ਕੀਤਾ ਸੀ? ਓ ਮਾਈ ਗਾਡ। ਫੇਰ ਖੁਸ਼ ਰਿਹਾ ਕਰ ਨਾ। ਤੂੰ ਜਾਂਦੀ ਹੋਸਪਿਟਲ ਕੰਟੈਂਟ ਇਕੱਠਾ ਕਰਨ, ਸਮਝੀ? ਅਤੇ ਬਸ ਤੇਰੇ ਕੋਲ ਇਹੀ ਕੁਛ ਆ ਹੁਣ।
ਕੰਮ ਨਹੀਂ ਇਹਨੂੰ ਬੱਚੇ ਦੀ ਫਿਕਰ ਨਹੀਂ, ਠੀਕ ਆ? ਸਾਨੂੰ ਸਾਡੇ ਬੱਚੇ ਦੀ ਫਿਕਰ ਆ, ਤਾਂ ਹੀ ਅਸੀਂ ਉਹਨੂੰ ਅੱਧੀ ਰਾਤ ਨੂੰ 1 ਵਜੇ ਹਸਪੀਟਲ ਲੈ ਕੇ ਆਏ ਹਾਂ। ਹੁਣ ਉਹ ਸੋ ਰਿਹਾ ਵਾ, ਇੰਜੈਕਸ਼ਨ ਲੱਗੇ ਆ ਉਹਦੇ, ਰੈਸਟ ਕਰ ਰਿਹਾ ਵਾ, ਸੁੱਤਾ ਪਿਆ ਵਾ ਹੁਣ, ਠੀਕ ਆ? ਤੇ ਮੈਨੂੰ ਨੀਂਦ ਨਹੀਂ ਆ ਰਹੀ। ਵਲੋਗਿੰਗ ਇਹ ਸਾਡਾ ਕੰਮ ਆ, ਠੀਕ ਆ? ਬੇਟਾ ਮੇਰਾ ਸੋ ਰਿਹਾ, ਇਹ ਤਾਂ ਹੈ ਨਹੀਂ ਵੀ ਮੇਰਾ ਬੇਟਾ ਤੜਫ ਰਿਹਾ, ਬਿਮਾਰ ਆ ਤੇ ਮੈਂ ਉਹਨੂੰ ਛੱਡ ਕੇ ਵਲੋਗ ਕਰ ਰਹੀ ਹਾਂ। ਉਹ ਸੁੱਤਾ ਪਿਆ।
ਉਹ ਡੈਡੀ ਵੀ ਉਹਦੇ ਕੋਲੇ ਪਏ ਜਾਗ ਰਹੇ ਆ, ਉਹ ਅਸੀਂ ਅੱਖਾਂ ਬੰਦ ਕੀਤੀਆਂ ਨੇ, ਉਹ ਜਾਗ ਰਹੇ ਆ ਉਹ ਵੀ, ਠੀਕ ਆ। ਉਹਦਾ ਧਿਆਨ ਰੱਖਣਾ ਪੈਂਦਾ ਵੀ ਥੱਲੇ ਨਾ ਡਿੱਗ ਜੇ। ਤੇ ਇੱਧਰ ਮੇਰਾ ਦਿਓਰ ਪਿਆ ਵਾ, ਠੀਕ ਆ।
ਤੈਨੂੰ ਸ਼ਰਮ ਆਉਣੀ ਚਾਹੀਦੀ, ਤੇਰੇ ਦੇਰ ਦਰਾਣੀ ਦਾ ਵੀ ਚੈਨਲ ਹੈਗਾ ਹੀ ਆ ਨਾ, ਉਹ ਵੀ ਤਾਂ ਵਲੋਗਿੰਗ ਕਰ ਹੀ ਸਕਦੇ ਵੀ ਅਸੀਂ ਚੱਲੇ ਅੱਜ ਪ੍ਰਗਟ ਨੂੰ ਲੈ ਕੇ ਅਤੇ ਅਸੀਂ ਅੱਜ ਗਾਈਜ਼ ਭੈਣ ਨਾਲ ਇੱਥੇ ਚੱਲੇ। ਉਹ ਕਰਦੇ ਵਿਚਾਰੇ। ਤੂੰ ਗੱਲਾਂ ਕਰਦੀ ਆ, ਤੂੰ ਕਹਿੰਦੀ ਵੀ ਸਾਰਿਆਂ ਨੂੰ ਫਿਕਰ ਆ। ਉਹ ਅਮਲੀ ਤਾਂ ਸੁੱਤਾ ਪਿਆ ਆ ਲਾਗੇ, ਦੇਖ ਤਾਂ ਉਹਨੂੰ ਜਰਾ ਠਾ ਕੇ, ਹੱਥ ਹੁੱਥ ਹਿਲਾ ਕੇ ਦੇਖ ਲਾ, ਲਾ ਕੇ ਕਿਤੇ ਸੁੱਤਾ ਹੀ ਆ ਉਹ, ਹੈ ਨਾ, ਅੱਖਾਂ ਬੰਦ ਕਰਕੇ ਪਿਆ ਹੈ। ਸ਼ਰਮ ਕਰ ਕੁਛ ਬੋਲਣ ਲੱਗੀ, ਗੰਦੀ ਜਨਾਨੀ।
7:30, 7:30 ਵਜੇ ਕੰਟੀਨ ਚੋਂ ਚਾਹ ਲੈ ਕੇ ਆਏ ਆ। ਦੋ ਰਾਤ ਸਾਰੀ ਰਾਤ ਬੈਠੇ ਰਹੇ, ਨੀਂਦ ਵੀ ਆਈ ਜਾਂਦੀ, ਹੁਣ ਅੱਖਾਂ ਬੰਦ ਹੋ ਗਈਆਂ। ਨੀਚੇ ਕਾਹਤੇ ਬਹਿ ਗਏ? ਉੱਤੇ ਬੈਠੋ।
ਮੈਂ ਤਾਂ ਦੇਖਦਾ ਪੌੜੀਆਂ ਚੜ੍ਹਦੇ ਮੈਂ ਬੈਠੇ ਜਾਣਾ ਫੇਰ ਨਹੀਂ।
ਪੈਰਾਂ ਭਾਰ ਬਹਿਣਾ ਵੈਸੇ ਚੰਗਾ ਹੁੰਦਾ ਵਾ। ਅੱਗੋਂ ਕਹਿਣਗੇ ਬੈਠਾ ਕਿੱਦਾਂ ਇਹਦਾ ਕਰਲਾ ਬਹਿੰਦਾ।
ਉਹ ਅਮਲੀ ਥੱਲੇ ਇੱਦਾਂ ਗੋਡਿਆਂ, ਕੀ ਕਹਿੰਦੇ ਹੁੰਦੇ, ਪੈਰਾਂ ਭਾਰ ਬਹਿ ਕੇ ਚਾਹ ਪੀਂਦੇ ਹੁੰਦੇ ਆ, ਹੈ ਨਾ। ਜਾਣੀ ਫਿਰ ਤੈਨੂੰ ਪਤਾ ਆ, ਕਹਿੰਦੀ ਮੈਨੂੰ ਲੋਕਾਂ ਨੇ ਕਹਿਣਾ, ਤੈਨੂੰ ਪਤਾ ਆ ਵੀ ਲੋਕਾਂ ਨੇ ਤੈਨੂੰ ਕਿਹੜੀ ਗੱਲ ਕਹਿਣੀ ਆ, ਤਾਂ ਕਰਕੇ ਫਿਰ ਤੂੰ ਉਹਨੂੰ ਪਹਿਲਾਂ ਹੀ ਕਹੀ ਜਾਂਦੀ। ਹਾਏ ਹਾਏ ਰੱਬਾ, ਉਹਨੇ ਨਹੀਂ ਉੱਠਣਾ ਉਹ। ਚੱਲ ਤੂੰ ਮੈਨੂੰ ਪੈਰਾਂ ਭਾਰ ਬੈਠ ਕੇ ਦਿਖਾ ਜਿੱਦਾਂ ਇਹ ਬੈਠਾ ਆ ਇੱਦਾਂ।
ਪ੍ਰਗਟ ਦਾ ਟ੍ਰੀਟਮੈਂਟ ਚੱਲ ਰਿਹਾ। ਪ੍ਰਗਟ ਫੇਰ ਦੁਬਾਰਾ ਹਸਪੀਟਲ 'ਚ ਸਾਨੂੰ ਰਾਤ ਲੈ ਕੇ ਆਉਣਾ ਪਿਆ। ਪ੍ਰਗਟ ਨਾ ਐਕਚੁਅਲੀ ਟੈਨਸ਼ਨ ਲੈ ਗਿਆ ਕਿਉਂਕਿ ਉਹਦੇ ਸਾਹਮਣੇ ਮੈਂ ਰੋ ਰਹੀ ਸੀ ਕੱਲ੍ਹ, ਜਿਵੇਂ ਤੁਹਾਨੂੰ ਪਤਾ ਹੀ ਹੈ, ਮੈਂ ਰਿੰਪਲ ਵਿੰਸ ਲਈ ਵੀਡੀਓ ਪਾਈ ਸੀਗੀ ਵੀਰੇ ਲਈ। ਉਹ ਚਾਹੇ ਮੈਨੂੰ ਜੋ ਮਰਜ਼ੀ ਕਹੀ ਜਾਵੇ, ਮੈਂ ਤਾਂ ਹਰ ਇੱਕ ਦੀ ਰਿਸਪੈਕਟ ਕਰਦੀ ਹਾਂ, ਮੈਂ ਫਿਰ ਵੀ ਉਹਨੂੰ ਵੀਰਾ ਹੀ ਕਹੂੰਗੀ। ਮੈਨੂੰ ਪਤਾ ਉਹਨੇ ਹੁਣ ਵੀਡੀਓ ਪਾਉਣੀ, ਉਹਨੇ ਇਹੀ ਕਹਿਣਾ ਕਿ ਤੂੰ ਸਾਡੀ ਭੈਣ ਨਹੀਂ, ਤੂੰ ਏਦਾਂ ਨਹੀਂ, ਤੂੰ ਸਾਨੂੰ ਵੀਰਾ ਨਾ ਕਹਿ। ਤੇ ਰਿੰਪਲ ਵਿੰਸ ਤੇ ਮੈਂ ਵੀਡੀਓ ਪਾਈ ਸੀ ਤੇ ਮੇਰਾ ਬੇਟਾ ਉਹ ਚੀਜ਼ ਨੂੰ ਨਾ ਦਿਮਾਗ ਤੇ ਲੈ ਗਿਆ, ਉਹ ਗੱਲਾਂ ਨੂੰ ਟੈਨਸ਼ਨ ਲੈ ਗਿਆ ਉਹ। ਤੇ ਹੁਣ ਉਹ ਐਡਮਿਟ ਆ ਹਸਪੀਟਲ, ਉਹਦਾ ਇਲਾਜ ਚੱਲ ਰਿਹਾ ਕਿਉਂਕਿ ਬਚਪਨ ਤੋਂ ਹੀ ਇਹ ਵੀਕ ਆ ਥੋੜ੍ਹਾ ਜਿਹਾ, ਕਿਉਂਕਿ ਸ਼ੁਰੂ ਤੋਂ ਹੀ ਹਸਪੀਟਲ ਐਡਮਿਟ ਰਿਹਾ ਵਾ ਪਹਿਲਾਂ ਜੰਮਦਾ ਵੀ। ਤੇ ਹੁਣ ਇਹਦਾ ਟ੍ਰੀਟਮੈਂਟ ਚੱਲ ਰਿਹਾ ਵਾ। ਦੇਖੋ ਜੀ, ਅੱਜ ਛੁੱਟੀ ਨਹੀਂ ਮਿਲੂਗੀ ਸ਼ਾਇਦ, ਮੈਨੂੰ ਲੱਗਦਾ ਰੱਖਣਗੇ 2 ਦਿਨ। ਤੇ ਕਿਸੇ ਦਾ ਤਾਂ ਕੁਛ ਨਹੀਂ ਗਿਆ, ਬੱਚਾ ਮੇਰਾ ਬਿਮਾਰ ਹੋਇਆ ਸਿਰਫ ਤੁਹਾਡੇ ਇੱਕ ਗਲਤ ਬੋਲਣ ਨਾਲ। ਤੇ ਜੇ ਕੋਈ ਕੁਛ ਕਰ ਰਿਹਾ, ਕੋਈ ਵਲੋਗਿੰਗ ਕਰ ਰਿਹਾ, ਕੋਈ ਗਲਤ ਵਲੋਗਿੰਗ ਤਾਂ ਮੈਂ ਕਰਦੀ ਨਹੀਂ ਹਾਂ। ਤੁਹਾਨੂੰ ਪ੍ਰੋਬਲਮ ਆ ਨਾ ਦੇਖੋ, ਜਿਹਨੂੰ ਪ੍ਰੋਬਲਮ ਆ। ਮੈਂ ਚਾਹੇ ਹਸਪੀਟਲ ਦਾ ਵਲੋਗ ਬਣਾਵਾਂ, ਚਾਹੇ ਕਿਤੇ ਬਣਾਵਾਂ, ਤੁਸੀਂ ਨਾ ਦੇਖੋ, ਮੈਨੂੰ ਨਹੀਂ ਪਸੰਦ। ਤੇ ਬਾਕੀ
ਨਹੀਂ, ਤੂੰ ਕਹਿੰਦੀ ਆ ਤੇਰਾ ਮੁੰਡਾ ਤਾਂ ਬਿਮਾਰ ਹੋਇਆ ਰਿੰਪਲ ਦਾ ਕਰਕੇ, ਰਿੰਪਲ ਤੈਨੂੰ ਬੋਲਿਆ, ਰਿੰਪਲ ਨੇ ਤੈਨੂੰ ਰੋਸਟ ਕੀਤਾ ਹੈਂ, ਅਤੇ ਤੂੰ ਰੋਣ ਲੱਗ ਗਈ ਅਤੇ ਮੁੰਡੇ ਤੇਰੇ ਤੋਂ ਦੇਖ ਨਹੀਂ ਹੋਇਆ ਤੈਨੂੰ ਰੋਂਦਾ। ਨਹੀਂ, ਮੁੰਡਾ ਤੇਰਾ ਉਦੋਂ ਨਹੀਂ ਬਿਮਾਰ ਹੁੰਦਾ ਜਦੋਂ ਤੂੰ ਆਪਦੇ ਭਰਾ ਨੂੰ ਲੈ ਕੇ ਹਰ ਦੂਜੇ ਦਿਨ ਇੱਥੇ ਨੈੱਟ 'ਤੇ ਆ ਕੇ ਬਹਿ ਕੇ ਰੋਣ ਲੱਗ ਜਾਂਦੀ ਆ, ਉਦੋਂ ਨਹੀਂ ਦੇਖਦਾ?
ਹੈ ਨਾ? ਸਾਰਿਆਂ ਨੂੰ ਆਪਣੇ ਭੈਣ ਭਰਾਵਾਂ ਦੀ ਮਰਿਆਂ ਦੀ ਚੇਤਾ ਆਉਂਦਾ, ਮਾਂ ਪਿਓ ਜਦੋਂ ਇੱਦਾਂ ਹੋ ਜਾਂਦੇ। ਮੇਰੇ ਜਿੱਦਣ ਬੇਟਾ ਹੋਇਆ ਸੀ ਨਾ, ਉਦੋਂ ਦੂਜੇ ਦਿਨ ਮੇਰੇ ਪੇ ਦੀ ਡੈਥ ਹੋਈ ਸੀ, ਤਾਂ ਮੈਂ ਉਹਦਾ ਮੂੰਹ ਵੀ ਨਹੀਂ ਸੀ ਦੇਖਿਆ। ਮੈਂ ਇੱਥੇ ਬਾਹਰ ਬੈਠੀ ਹਾਂ, ਹੈ ਨਾ? ਅਤੇ ਮੈਂ ਆਪਦਾ ਬੇਟਾ ਚੱਕ ਕੇ ਅੱਜ ਤੱਕ ਨਹੀਂ ਇੱਦਾਂ ਅੱਖ ਨਹੀਂ ਭਰੀ ਪਈ ਆਪਦੇ ਪੇ ਨੂੰ ਚੇਤੇ ਕਰਕੇ ਵੀ ਜਿਹੜੇ ਜੀਂਦੇ ਆ ਉਹਨਾਂ ਨੂੰ ਤਾਂ ਸਹੀ ਸਲਾਮਤ ਰੱਖ ਲਓ। ਹੁਣ ਜਿਹੜਾ ਚਲੇ ਹੀ ਗਿਆ ਉਹਨੂੰ ਰੋਂਦੇ ਹਾਂ ਅਸੀਂ, ਰੋਂਦੇ ਹਾਂ ਅਸੀਂ, ਕਿਹੜਾ ਇੱਦਾਂ ਕਹਿੰਦੇ ਵੀ ਅਸੀਂ ਨਹੀਂ ਰੋਂਦੇ? ਅਸੀਂ 24 ਘੰਟੇ ਨਹੀਂ ਰੋਂਦੇ। ਤੇਰੇ ਵਾਂਗੂ ਕੋਈ ਕੰਟੈਂਟ ਲਈ ਨਹੀਂ ਰੋਂਦਾ ਹੈਗਾ। ਸਾਰੇ ਆਪਣੇ ਭੈਣ ਭਰਾਵਾਂ ਨੂੰ ਚੇਤੇ ਕਰਕੇ, ਵਿਛੜਿਆਂ ਨੂੰ ਚੇਤੇ ਕਰਕੇ ਰੋਂਦੇ ਆ, ਹੈ ਨਾ? ਗਾਈਜ਼, ਇਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ ਗਾ, ਹੈ ਨਾ? ਇਹਨੂੰ ਵਿਊਜ਼ ਘੱਟ ਹੋਏ ਜਦੋਂ, ਇਹਦਾ ਇਹੀ ਹੱਲ ਆ। ਇਹਨੂੰ ਦੇਖਣਾ ਘੱਟ ਕਰੋ, ਇਹਨੂੰ ਫੋਲੋ ਕਰਨਾ ਘੱਟ ਕਰੋ, ਹੈ ਨਾ? ਫਿਰ ਇਹਨੇ ਆਪੇ ਹਟ ਜਾਣਾ ਹੈ। ਸੋ ਗਾਈਜ਼, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਅਤੇ ਕਮੈਂਟ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅਤੇ ਸਤਿ ਸ਼੍ਰੀ ਅਕਾਲ, ਬਾਏ ਬਾਏ।